ਵੀ ਬਾਬਿਓ, ਇਸ ਮੁੰਡੇ ਦੀ ਤੁਹਾਨੂੰ ਕਹਾਣੀ ਦੱਸਦੇ ਆਂ, ਗੁਰਜੰਟ ਸਿੰਘ ਬਾਠ ਦੀ। ਮਿੱਤਰੋ, ਇਹ ਬੰਦੇ 2010 ਤੋਂ ਕੰਪਿਊਟਰ ਕਿਰਾਏ ਦੀ ਲਾਈਨ ਦੇ ਵਿੱਚ ਆਏ ਸੀ। ਅੱਜ ਤੁਹਾਨੂੰ ਸਾਰੀ ਜਾਣਕਾਰੀ ਆਪਾਂ ਮਿੱਤਰਾਂ ਨੂੰ ਦਿੰਦੇ ਆ ਵੀ ਸੱਜਣੋ, ਕਰਾ ਭਰਾ ਆਪਣੇ ਦੀ ਵੀਡੀਓ ਸ਼ੇਅਰ ਕਰਿਆ ਜੇ, ਕਿਉਂਕਿ ਇਹ ਉਹ ਬੰਦੇ ਆ ਜੀ ਜਿਨ੍ਹਾਂ ਦਿਨ ਰਾਤ ਇੱਕ ਕਰਕੇ ਕੰਪਿਊਟਰ ਕਿਰਾਏ ਚਲਾਏ, ਹਨਾ। ਤੇ ਸੱਜਣੋ, ਮਿੱਤਰਾਂ ਦਾ ਨਾਂ ਚੱਲਦਾ ਸੀ, ਕੀ ਕਹਿੰਦੇ ਨੇ, ਮਿੱਤਰਾਂ ਦਾ ਨਾਂ ਬੋਲਦਾ ਸੀ ਇਹਨਾਂ ਦਾ, ਬਾਠ ਸਾਹਿਬ ਹੋਣਾਂ ਦਾ। ਤੇ ਅੱਜ ਆਪਣੇ ਆਏ ਆ ਕੰਪਿਊਟਰ ਕਿਰਾਇਆ ਫੇਰਨ, ਤੇ ਇਹਨਾਂ ਦੀ ਤੁਹਾਨੂੰ ਸਾਰੀ ਕਹਾਣੀ ਦੱਸਦੇ ਆ ਬਾਈ ਜੀ। ਮਾਪਿਆਂ ਦਾ ਕੱਲਾ ਕੱਲਾ ਨਹੀਂ, ਪੁੱਤ ਤਾਂ ਮਾਪਿਆਂ ਦੇ ਦੋ ਆ, ਬਾਕੀ ਜਿੰਨੀ ਮਿਹਨਤ ਕੀਤੀ ਇਸ ਬੰਦੇ ਨੇ, ਮੁੰਡੇ ਨੇ ਕਿਰਾਏ ਤੇ, ਬਹੁਤ ਦਿਨ ਰਾਤ। ਬਾਕੀ ਆਜੋ ਹੁਣ ਤੁਹਾਨੂੰ ਸਾਰੀ ਵਾਰਤਾ ਆਪਾਂ ਦੱਸਦੇ ਆ ਜੀ। ਆਪਣਾ ਬਰਸੀਨ ਬੀਜਣਾ ਸੀ ਤੇ ਹੁਣ ਬਾਈ ਜੀ ਇੱਕ ਨਾ ਪੂਰੇ ਮਾਹਰ ਆ, ਜਿਵੇਂ ਰਾਵਣ ਆਪਣੇ ਸਮਿਆਂ ਦਾ ਪੂਰਾ ਆਪਣੇ ਉਹ ਕਹਿੰਦਾ ਘੁਮਾਉਂਦਾ। ਬਾਈ ਜੀ, ਰਾਵਣ ਨੇ ਕਹਿੰਦੇ ਨੌ ਗ੍ਰੰਥ ਲਿਖੇ ਸੀ ਤੇ ਰਾਵਣ ਨੂੰ ਬਾਈ ਜੀ ਜੇ ਗੱਲ ਕਰੀਏ ਨਾ, ਅੱਜ ਲੋਕ ਨਾ ਤੀਲੀ ਲਾ ਕੇ ਤੇ ਪਟਾਕੇ ਦਿੰਦੇ ਆ ਪਵਾ ਨਾ। ਰਾਵਣ ਦੀ ਵੀ ਬੜੀ ਤਗੜੀ ਕਹਾਣੀ ਆ ਜੀ। ਨੌ ਗ੍ਰੰਥ ਲਿਖੇ, ਉਸੇ ਹਿਸਾਬ ਕਿਤਾਬ ਨਾਲ ਅੱਜ ਤੁਹਾਨੂੰ ਦੱਸਦੇ ਆਂ ਵੀ ਦੁਸਹਿਰਾ ਵੀ ਅੱਜ ਆ। ਤੇ ਇਹ ਜਿਹੜੀ ਵੀਡੀਓ ਆਪਾਂ ਅਪਲੋਡ ਕਰ ਰਹੇ ਆਂ ਜੀ, ਅੱਜ ਹੀ ਸ਼ਾਮਾਂ ਨੂੰ ਪਟਾਕੇ ਪੈ ਜਾਣੇ ਆ ਦੁਸਹਿਰਾ ਗਰਾਊਂਡ ਪੱਟੀ 'ਚ, ਜਿਹੜਾ ਸਾਡੇ ਲਾਗੇ ਆ। ਤੇ ਬਾਕੀ ਮਿੱਤਰੋ, ਗੇੜਾ ਦਿੱਤਾ ਪਾ, ਤੇ ਹੁਣ ਜਿਹੜਾ ਟਰੈਕਟਰ ਆ ਚੱਲ ਰਿਹਾ ਜੀ। ਤੇ ਹੁਣ ਤੁਹਾਨੂੰ ਸਾਰੀ ਗੱਲ ਦੱਸਾਂਗੇ ਵੀ ਇਹਨਾਂ ਬੰਦਿਆਂ ਨੇ ਕਿਰਾਏ ਤੇ ਕਿੰਨੇ ਟਰੈਕਟਰ ਬਦਲੇ ਤੇ ਕਿੰਨੇ ਕਿਰਾਏ ਬਦਲੇ ਤੇ ਕਦੋਂ ਤੋਂ ਇਹ ਕੰਮ ਕਰਦੇ ਆ ਰਹੇ ਆ ਜੀ। ਤੇ ਅੱਜ ਬਾਈ ਦੇ ਕੋਲ ਪ੍ਰੀਤ ਟਰੈਕਟਰ ਆ, ਹਨਾ। ਇਹਨਾਂ ਦੀ ਸ਼ੁਰੂਆਤ ਹੋਈ ਬਾਈ ਜੀ 3630 ਟਰੈਕਟਰ ਤੋਂ। 3630 ਟਰੈਕਟਰ ਭਾਊ ਜੀ, ਪਹਿਲਾ ਟਰੈਕਟਰ ਇਹਨਾਂ ਵੀਰਾਂ ਨੇ 3630 ਟਰੈਕਟਰ ਕੰਪਿਊਟਰ ਤੇ ਸ਼ੁਰੂਆਤ ਕੀਤੀ ਸੀ ਬਾਈ ਜੀ। ਧੱਕੜ ਟਰੈਕਟਰ ਸੀ, ਸਾਹਣ ਟਰੈਕਟਰ। ਤੇ ਉਦੋਂ ਬਾਅਦ ਵਾਰੀ ਆ ਗਈ ਸੋਨਾਲੀਕਾ 750 ਦੀ।
ਦੂਸਰਾ ਟਰੈਕਟਰ। ਤੇ ਤੀਸਰਾ ਟਰੈਕਟਰ ਬਾਈ ਜੀ ਪ੍ਰੀਤ, ਜਿਹੜਾ ਕੰਪਿਊਟਰ ਕਿਰਾਏ ਤੇ ਚਲਾ ਰਹੇ ਆ ਜੀ। ਭਾਊ ਜੀ, ਦੋ ਕਰਾਹੇ ਘਸਾ ਦਿੱਤੇ ਆ ਇਹਨਾਂ, ਐਨ ਕੰਮ ਕਰਾਂ ਬਲੇਡ ਜ਼ੀਰੋ ਕਰ ਦਿੱਤੇ ਆ। ਜਿਹੜਾ ਪਹਿਲਾ ਕਰਾਹਾ ਸੀ, ਉਹ ਵੀ ਬਾਈ ਜੀ ਕਰਾਂ ਐਨ ਇਹਨਾਂ ਨੇ ਘਸਾ ਦਿੱਤਾ ਸੀ। ਦਿਨ ਰਾਤ ਭਾਊ ਜੀ ਮਿਹਨਤ ਕੀਤੀ ਇਹਨਾਂ ਮੁੰਡਿਆਂ ਨੇ। ਭਾਊ ਜੀ, ਤੀਸਰਾ ਟਰੈਕਟਰ ਬਦਲਤਾ ਸਿਰਫ ਕਰਾਹੇ ਕਰਾਹੇ ਤੇ ਹੀ। ਵੀ ਇੰਨਾ ਤੁਸੀਂ ਲਾ ਲਓ ਹਿਸਾਬ ਕਿਤਾਬ ਵੀ ਕੰਪਿਊਟਰ ਕਰਾਹੇ ਤੇ ਜਿੰਨਾ ਮੁੰਡਿਆਂ ਨੇ ਕੰਮ ਕੀਤਾ, ਕਰਾਹੇ ਦੀ ਬਹੁਤ ਵੱਡੀ ਮਹਾਰਥੀ ਹੈ ਜੀ ਪੂਰੇ ਕਰਾਂ ਕਰਾਹਾ ਫੇਰਨ ਦੇ ਕਰਾਂ। ਜਿਵੇਂ ਆਪਣੇ ਸਮਿਆਂ ਦੇ ਵਿੱਚ ਕੀ ਅੱਜ ਜਿੰਦੇ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਪੁਤਲੇ ਫੂਕੇ ਜਾ ਰਹੇ ਆ ਨਾ, ਇਹ ਵੀ ਬੜੀ ਵੱਡੀ ਗੱਲ ਸੀ ਵੀ। ਤੇ ਪੂਰੀ ਸੈਟਿੰਗ ਕਰ ਰਿਹਾ ਮੁੰਡਾ ਅਜੇ ਨਾ ਸੈਟਿੰਗ, ਕਿਉਂਕਿ ਆਹ ਸਾਈਡ ਉੱਚੀ ਆ, ਇੱਥੇ ਆਪਾਂ ਅਚਾਰ ਪਾਇਆ ਸੀ, ਆਪਾਂ ਨੂੰ ਵੀ ਪਤਾ। ਭਾਊ ਜੀ, ਬੜੀ ਮਿਹਨਤ ਕੀਤੀ ਇਹਨਾਂ ਵੀਰਾਂ ਨੇ ਤੇ ਲੇਵਲ ਲੂਵਲ ਐਨ ਹੁਣ ਕਰਾਂ ਚੈੱਕ ਕਰਕੇ ਤੇ ਐਨ ਕਰਾਂ ਵੇਖੋ ਕਰਾਂ ਨਾ, ਅਜੇ ਮਾਮਲਾ ਸੈੱਟ ਕਰ ਰਿਹਾ ਜੇ ਸਹਿਜੇ ਸਹਿਜੇ ਮੁੰਡਾ, ਅਲਾਈਨਮੈਂਟ ਸਹੀ ਕਰ ਰਿਹਾ। ਭਾਊ ਜੀ, ਬੜੀ ਮਿਹਨਤ ਕੀਤੀ ਇਹਨਾਂ ਗੁਰਜੰਟ ਸਿੰਘ ਨੇ ਭਾਊ ਜੀ, ਦਿਨ ਰਾਤ ਇੱਕ ਕਰਕੇ ਕੰਪਿਊਟਰ ਕਰਾਹਾ ਚਲਾ ਚਲਾ ਕੇ ਭਾਊ ਜੀ ਤਿੰਨ ਟਰੈਕਟਰ ਤੇ ਦੋ ਕਰਾਹੇ ਬਦਲ ਦਿੱਤੇ। ਦੁਬਾਰਾ ਫੇਰ ਦੱਸ ਦਈਏ, ਪਹਿਲਾਂ ਸਿੰਗਲ ਟਾਇਰ ਹੁੰਦੇ ਸੀ ਜਦੋਂ ਸ਼ੁਰੂਆਤ ਹੋਈ, ਤੇ ਹੁਣ ਭਾਊ ਜੀ ਡਬਲ ਟਾਇਰ ਵਾਲਾ ਜਿਹੜਾ ਕਰਾਹਾ ਆ ਗਿਆ ਹੈ ਨਾ। ਮਾਲਵਾ ਕੋਟਕਪੂਰਾ ਰੋਡ, ਨੀਅਰ ਮਰੂਤੀ ਐਗਰੀ। ਬਾਈ ਜੋ ਲਿਖਿਆ ਅੱਗੇ ਬਾਕੀ ਤੁਸੀਂ ਸਮਝ ਹੀ ਗਏ ਹੋਣੇ ਆ। ਬਾਕੀ ਆਹ ਵੇਖੋ ਚਿੜੀ ਜਿਹੀ ਘੁੰਮਣ ਲੱਗ ਪਈ ਉੱਤੇ, ਇਹ ਚਿੜੀ ਦਾ ਹੀ ਚੱਕਰ ਜੇ। ਉਹ ਦੇਖਿਆ ਜੇ ਭਾਊ ਜੀ। ਭਾਊ ਜੀ ਕਿਵੇਂ ਆ ਉੱਪਰ ਭਾਊ ਜੀ ਤੁਹਾਨੂੰ ਚਿੜੀ ਘੁੰਮਦੀ ਨਜ਼ਰ ਆ ਰਹੀ ਹੋਊਗੀ। ਥੋੜ੍ਹਾ ਜਿਹਾ ਕਦੀ ਉਹ ਦੇਖੋ ਚਿੜੀ ਘੁੰਮ ਰਹੀ ਉੱਤੇ, ਕਿਉਂਕਿ ਇੰਨੀ ਬਰੀਕੀ ਨਾਲ ਕਿਸੇ ਨੇ ਨਹੀਂ ਦਿਖਾਇਆ ਹੋਣਾ ਤੁਹਾਨੂੰ। ਤੇ ਆਹ ਪਿਆ ਟੈਂਕੀ ਕੇਸ।
ਤੇ ਗੁਰਜੰਟ ਸਿੰਘ ਚਲਾ ਰਿਹਾ ਜੀ ਟਰੈਕਟਰ। ਤੇ ਬਰਸੀਨ ਬੀਜਣ ਵਾਸਤੇ ਭਾਊ ਜੀ ਜ਼ਮੀਨ ਆਪਾਂ ਪੱਧਰੀ ਕਰ ਰਹੇ ਆਂ। ਕੱਲ੍ਹ ਬਿੰਦਰ ਖਾਰੇ ਵਾਲੀਆ ਭਰਾ ਆਪਣਾ ਪੈਲੀ ਵਾਹ ਕੇ ਗਿਆ ਸੀ। ਹੁਣ ਵੇਖੋ ਪੂਰਾ ਹੀ ਕਰੈਣ ਚੱਕਰ ਦੇ ਨਾਲ ਚੱਕਰ ਮਿਲਾਈ ਆਉਂਦਾ। ਬਹੁਤ ਵੱਡਾ ਭਾਊ ਜੀ, ਪੂਰੇ ਮਾਹਰ ਆਏ ਵੀਰ ਕੰਪਿਊਟਰ ਕਰਾਏ ਦੇ ਭਾਊ ਜੀ ਗੁਰਜੰਟ ਸਿੰਘ ਬਾਠ। ਤੇ ਟਰੈਕਟਰ ਵੇਖੋ 6049 ਸੁਪਰ ਪ੍ਰੀਤ ਭਾਊ ਜੀ, ਕੋਈ ਪਰਵਾਹ ਹੀ ਨਹੀਂ ਕਰਦਾ। ਵੇਖੋ ਸੁੱਤਾ ਹੀ ਤੁਰਿਆ ਆਉਂਦਾ। ਵੇਖੋ ਕਰੈਣ ਇੱਥੋਂ ਭਰ ਗਿਆ ਕਰਾਇਆ, ਆਹ ਭਰ ਗਿਆ ਜੀ। ਜੱਟਾਂ ਦੇ ਪੁੱਤਾਂ ਦੱਸ ਦੇਈਦੀ ਆ ਉੱਚੀ ਨੀਵੀਂ ਥਾਂ, ਹੈ ਨਾ? ਜੱਟਾਂ ਦੇ ਪੁੱਤਰਾਂ ਨੂੰ ਭਾਊ ਜੀ ਬੈਠ ਕੇ ਦੱਸ ਦੇਈਦਾ ਵੀ ਕਿਹੜਾ ਕੋਨਾ ਉੱਚਾ ਤੇ ਕਿਹੜਾ ਨੀਵਾਂ। ਇੰਨੀ ਬਾਈ ਜੀ ਐਕਸਪੀਰੀਅੰਸ ਰੱਖੀਦਾ। ਤੇ ਤੁਹਾਨੂੰ ਦੱਸ ਦਿੱਤਾ ਸੀ ਭਾਈ ਸਾਹਿਬ ਜੀ, ਇਹ ਕਰਾਇਆ ਇਹ ਜਗ੍ਹਾ ਤੋਂ ਭਰੂਗਾ, ਉਹ ਜਗ੍ਹਾ ਤੇ ਖਾਲੀ ਹੋਊਗਾ ਜਿੱਥੇ ਲੈ ਗਿਆ। ਵੇਖਿਆ ਜੀ ਉੱਥੋਂ ਐ ਬਿਲਕੁਲ ਖਾਲੀ। ਵੇਖੋ ਉੱਥੇ ਟਰੈਕਟਰ ਦੀ ਆਵਾਜ਼ ਬਦਲ ਗਈ। ਟਰੈਕਟਰ ਬਿਲਕੁਲ ਉਹ ਦੇਖੋ ਹੁਣ ਤੁਹਾਨੂੰ ਦੇਖ ਲਓ ਨਜ਼ਰ ਐ ਖਾਲੀ ਹੋ ਗਿਆ ਬਾਈ ਜੀ, ਐਨ ਕਰਾਇਆ ਖਾਲੀ ਹੋ ਗਿਆ। ਤੇ ਵੇਖੋ ਸਿਰਫ ਪੂਰਾ ਚੱਲ ਰਿਹਾ, ਵੇਖੋ ਕਰੈਣ ਇੱਕੇ ਸਪੀਡ ਤੇ। ਆਹ ਦੇਖੋ ਭਰ ਗਿਆ। ਆਹ ਦੇਖੋ ਭਰ ਗਿਆ। ਤੇ ਭਾਊ ਜੀ ਇਹਨਾਂ ਨੇ 2010 ਤੋਂ ਕੰਪਿਊਟਰ ਕਰਾਇਆ ਬਣਾਇਆ ਸੀ ਤੇ ਅੱਜ ਬਾਈ ਜੀ 25 ਹੋ ਗਿਆ। 10 ਤੇ 10 20 ਤੇ 5 25। 10 ਤੇ 10 20 ਤੇ 5 25। 25 ਸਾਲ, 2010 ਤੋਂ ਲੈ ਕੇ 20, 10, 10, 15 ਸਾਲ ਬਾਈ, ਸੌਰੀ। ਤੇ ਆਹ 2015 ਮਾਡਲ ਬਣਾਇਆ ਜਿਹੜਾ ਇਹ ਕਰਾਇਆ, ਜਿਹੜਾ 5 ਸਾਲਾਂ ਦੇ ਵਿੱਚ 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 ਹੀ ਉਹਨਾਂ ਨੇ ਐਨ ਜ਼ੀਰੋ ਕਰਤਾ ਸੀ ਜਿਹੜਾ ਪਹਿਲਾ ਕਰਾਇਆ। ਤੇ ਦੂਸਰਾ ਕਰਾਇਆ 15 ਦੇ ਵਿੱਚ ਫੇਰ ਬਣਾਇਆ, 2015 ਦੇ ਵਿੱਚ ਜੀ। ਤੇ ਐਨ ਬਾਈ ਜੀ ਕਰਾਂ ਵੇਖੋ, ਬਹੁਤ ਮਿਹਨਤ ਕੀਤੀ ਇਸ ਨੌਜਵਾਨ ਵੀਰ ਨੇ।
ਛੋਟੀ ਉਮਰ ਤੋਂ ਹੀ ਬਾਈ ਜੀ, ਬਹੁਤ ਛੋਟੀ ਉਮਰ ਸੀ ਜਦੋਂ ਬਾਈ ਜੀ ਇਹ ਮੁੰਡਾ ਨੇ ਆਪਣਾ ਟਰੈਕਟਰ ਤੇ ਕਿਰਾਇਆ ਬਣਾ ਲਿਆ ਸੀ। ਸਾਰੀ ਜ਼ਿੰਮੇਵਾਰੀ ਇਸੇ ਮੁੰਡੇ ਦੀ ਹੁੰਦੀ ਸੀ ਵੀ ਸਾਰਾ ਕੰਮ ਵੀ ਦੇਖਣਾ, ਤੇਲ ਪਾਣੀ ਵੀ ਪਾਉਣਾ ਤੇ ਖੇਤਾਂ ਦੇ ਵਿੱਚ ਸਮਾਂ ਵੀ ਕੱਢਣਾ। ਨਾਲ ਇੱਕ ਤਾਂ ਡਰਾਈਵਰ ਰੱਖਦਾ ਵੀ ਰਿਹਾ ਇਹ ਮੁੰਡਾ ਨਾਲ ਡਰਾਈਵਰ, ਕਿਉਂਕਿ ਇਕੱਲੇ ਜਾਣੇ ਦਾ ਕੰਮ ਨਹੀਂ ਹੈ। ਨਾਲ ਡਰਾਈਵਰ ਰੱਖ ਕੇ ਮੁੰਡੇ ਨੇ ਦਿਨ ਰਾਤ ਮਿਹਨਤ ਕੀਤੀ ਹੈ। ਲਾ ਲਓ ਹਿਸਾਬ, ਸਾਰੀ ਸਾਰੀ ਰਾਤ ਕੰਪਿਊਟਰ ਕਿਰਾਇਆ ਚੱਲਦਾ ਹੁੰਦਾ ਸੀ ਇਹਨਾਂ ਦਾ, ਰਾਤ ਦਿਨ, ਕਿਉਂਕਿ ਉਦੋਂ ਇੰਨੇ ਜ਼ਿਆਦੇ ਕਿਰਾਏ ਨਹੀਂ ਸੀ ਹੁੰਦੇ, ਬਹੁਤ ਘੱਟ ਕਿਰਾਏ ਹੁੰਦੇ ਸੀ 2010 ਤੋਂ ਜਦੋਂ ਇਹਨਾਂ ਸ਼ੁਰੂਆਤ ਕੀਤੀ ਸੀ। ਸਭ ਤੋਂ ਪਹਿਲਾ ਕੰਪਿਊਟਰ ਕਿਰਾਇਆ ਮੇਰੀ ਨਜ਼ਰਾਂ ਦੇ ਵਿੱਚ ਇਹਨਾਂ ਵੀਰਾਂ ਨੇ ਆਪਣਾ ਸਭਰਾ ਪਿੰਡ ਚੋਂ ਬਣਾਇਆ ਸੀ। ਤੇ ਇੱਥੋਂ ਬਾਈ ਜੀ ਫੇਰ ਭਰ ਜਾਣਾ, ਦੇਖੀ ਜਾਇਆ ਜੇ। ਉਹ ਭਰ ਗਿਆ ਜੀ। ਤੇ ਸ਼ੇਅਰ ਕਰੋ ਵੀਡੀਓ ਵੱਧ ਤੋਂ ਵੱਧ ਜੀ।